Global Christian action committee की ओर से कपूरथला की एक चर्च में चल रहे धार्मिक समागम में खलल डालने को लेकर एसएसपी से कार्रवाई की मांग। धार्मिक प्रचार में किसी का भी बेवजह दखल बर्दाश्त नहीं। कपूरथला की एक चर्च में बीते दिनी चल रहे धार्मिक समागम में कुछ लोगों द्वारा खलल डालने और मौजूद लोगों को धमकाने के रोष के चलते global Christian action committee की ओर से कपूरथला के प्रशासनिक कॉम्प्लेक्स के बाहर इकट्ठे होकर रोष प्रदर्शन किया गया और जिले के एसएसपी को सारा मामला बताकर बनती कानूनी कार्रवाई करने की मांग की और कहा कि जो भी लोग वहां पहुंचे थे, उन्होंने बेवजह वहां के धार्मिक सत्संग को रुकवाया और लोगों को धमकाया, जबकि इस वक्त उन्होंने संयम से काम लिया, नहीं तो हालात बिगड़ भी सकते थे। कमेटी के सदस्यों ने बताया कि एसएसपी की तरफ से यह आश्वासन दिया गया है कि इस सारे मामले में बनती कानूनी कार्रवाई जल्द ही की जाएगी। दूसरी तरफ प्रदर्शनकारियों ने कहा कि वह हर धर्म का आदर करते हैं और इसी के चलते वह अपने धर्म प्रचार में भी कोई दखल नहीं चाहते और अगर पुलिस ने बनती कार्रवाई ना की तो वह प्रदर्शन को और तेज करेंगे। कपूरथला से राजेंद्र कुमार कपूरथला की विशेष रिपोर्ट।
हालेलुया। हालेलुया। यीशु मसीह के नाम की जय। यीशु मसीह के नाम की जय। हालेलुया।
ਹਾਲੇਲੂਇਆ।
ਕੀ ਨਾਮ ਆਪਣਾ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਆ। ਅੱਜ ਅਸੀਂ ਕਪੂਰਥਲਾ ਵਿਖੇ ਆਏ ਆ, ਜੋ ਪਿਛਲੇ ਦਿਨਾਂ ਦੇ ਵਿੱਚ ਸਾਡੇ ਮਸੀਹ ਭਾਈਚਾਰੇ ਨਾਲ ਧੱਕਾ ਹੋਇਆ। ਸਾਡੇ ਪਾਸਟਰ ਚਰਨ ਵਾਲੀਆ ਜੀ, ਇਹਨਾਂ ਦੀ ਚਰਚ ਦੇ ਵਿੱਚ ਕੁਝ ਨਿਹੰਗ, ਜੋ ਖੋਤੀ ਨਿਹੰਗ ਹੈਗੇ ਸੀ, ਉਹ ਆਏ ਇੱਥੇ, ਆ ਕੇ ਉਹਨਾਂ ਨੇ ਤੋੜ ਭੰਨ ਕਰਨੀ ਸਟਾਰਟ ਕਰਤੀ ਔਰ ਜੋ ਉੱਥੇ ਬਜ਼ੁਰਗ ਸੀ, ਸਾਡੀਆਂ ਭੈਣਾਵਾਂ ਸੀ, ਸਾਡੇ ਬੱਚੇ ਸੀ, ਉਹਨਾਂ ਨੂੰ ਮਾਰਕੁੱਟ ਕਰਨੀ ਸ਼ੁਰੂ ਕਰਤੀ। ਉਹ ਉਹਨਾਂ ਦੇ ਨਾਲ ਬਹੁਤ ਗੰਦਾ ਸਲੂਕ ਕੀਤਾ ਔਰ ਪੂਰੇ ਮਸੀਹ ਭਾਈਚਾਰੇ ਦੇ ਲਈ ਭੱਦੀਆਂ ਸ਼ਬਦਾਵਲੀਆਂ ਯੂਜ਼ ਕੀਤੀਆਂ ਔਰ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਲਈ ਭੱਦੀਆਂ ਸ਼ਬਦਾਵਲੀਆਂ ਜਿਹੜੀਆਂ ਯੂਜ਼ ਕੀਤੀਆਂ ਔਰ ਇਹਨਾਂ ਨੂੰ ਧਮਕੀ ਦੇ ਕੇ ਗਏ ਵੀ ਤੁਸੀਂ ਇੱਥੇ ਚਰਚ ਨਹੀਂ ਲਗਾਉਣੀ, ਜੇ ਤੁਸੀਂ ਚਰਚ ਲਗਾਓਗੇ ਔਰ ਤੁਹਾਡਾ ਜਿਹੜਾ ਵਾ ਨੁਕਸਾਨ ਅਸੀਂ ਕਰਾਂਗੇ। ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਇਹ ਮਣੀਪੁਰ ਆ? ਜੇ ਮਣੀਪੁਰ ਦੇ ਵਿੱਚ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਸਾਡੀਆਂ ਉੱਥੇ ਭੈਣਾਂ ਦੇ ਨਾਲ ਉਹਨਾਂ ਨੂੰ ਨੰਗਾ ਕਰਕੇ ਭਜਾਇਆ ਗਿਆ, ਉੱਦਾਂ ਸਾਡੇ ਇੱਥੇ ਪੰਜਾਬ ਦੇ ਵਿੱਚ ਜਿਹੜਾ ਵਾ ਸਾਡੀਆਂ ਭੈਣਾਂ ਨੂੰ ਉੱਥੇ ਬਦਤਮੀਜ਼ੀ ਕੀਤੀ ਗਈ ਉਹਨਾਂ ਦੇ ਨਾਲ ਔਰ ਮਸੀਹ ਭਾਈਚਾਰੇ ਨੂੰ ਨੀਚਾ ਦਿਖਾਇਆ ਗਿਆ। ਔਰ ਅੱਜ ਅਸੀਂ ਇੱਥੇ ਪ੍ਰਸ਼ਾਸਨ ਕੋਲ ਆਏ ਆਂ, ਐਸਐਸਪੀ ਸਾਹਿਬ ਨੂੰ ਮਿਲੇ ਆ ਔਰ ਐਸਐਸਪੀ ਸਾਹਿਬ ਨੇ ਸਾਨੂੰ ਮਿਲ ਕੇ ਭਰੋਸਾ ਦਿੱਤਾ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਉਹ ਬੰਦੇ ਤੇ ਕੀਤੀ ਜਾਵੇਗੀ।
ਇਹ ਕੀ ਕਿੱਥੇ ਦੇ ਰਹਿਣ ਵਾਲੇ ਆ, ਪਤਾ ਲੱਗਾ ਜੀ ਕੁਛ?
ਜੀ, ਉਹਨਾਂ ਦਾ ਪਤਾ ਨਹੀਂ ਲੱਗਾ, ਮਗਰ ਇਹ ਆ ਵੀ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਉਹ ਲੋਕ ਹੈਗੇ ਸੀ। ਦੇਖੋ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਡੇ ਲਈ ਸਾਰੇ ਧਰਮ ਸਤਿਕਾਰ ਦੇ ਯੋਗ ਨੇ, ਮਗਰ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਵੀ ਕੋਈ ਵੀ ਬੰਦਾ ਆ ਕੇ ਸਾਡੇ ਚਰਚਿਸ ਦੇ ਵਿੱਚ, ਸਾਡੇ ਮਸੀਹ ਭਾਈਚਾਰੇ ਦੇ ਜਿਹੜੇ ਸਾਡੇ ਚਰਚ ਨੇ, ਉਹਨਾਂ ਦੇ ਵਿੱਚ ਆ ਕੇ ਤੋੜ ਭੰਨ ਕਰੇ ਔਰ ਬਦਸਲੂਕੀ ਕਰੇ। ਅੱਜ ਬੜੀ ਵੱਡੀ ਗਿਣਤੀ 'ਚ ਇੱਥੇ ਮਸੀਹ ਭਾਈਚਾਰਾ ਇਕੱਠਾ ਹੋਇਆ ਵਾ। ਸਾਡੇ ਨਾਲ ਜਲੰਧਰ ਤੋਂ ਸਾਡੇ ਹਮੀਦ ਮਸੀਹ ਜੀ, ਪ੍ਰਧਾਨ ਲਾਲ ਚੰਦ ਜੀ, ਹੋਰ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਭਰਾ ਇੱਥੇ ਆਏ ਨੇ, ਪਹੁੰਚੇ ਨੇ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਇਹ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੀ ਸੀਐਮ ਸਾਹਿਬ ਨਾਲ ਬੈਠ ਕੇ ਮੀਟਿੰਗਾਂ ਹੋਈਆਂ ਸੀ, ਡੀਜੀਪੀ ਸਾਹਿਬ ਦੇ ਨਾਲ ਬੈਠ ਕੇ ਮੀਟਿੰਗਾਂ ਹੋਈਆਂ ਸੀ ਔਰ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਨੂੰ ਆਪਣਾ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ 'ਚ ਕੋਈ ਵੀ ਮੁਸ਼ਕਲ ਨਹੀਂ ਹੁੰਦੀ, ਕਿਉਂਕਿ ਸਾਡਾ ਜਿਹੜਾ ਸੰਵਿਧਾਨ ਆ, ਹਿੰਦੁਸਤਾਨ ਦਾ ਸੰਵਿਧਾਨ ਸਾਨੂੰ ਇਹ ਇਜਾਜ਼ਤ ਦਿੰਦਾ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਆਰਟੀਕਲ 25 ਤੋਂ 28 ਦੇ ਵਿੱਚ ਲਿਖਿਆ, ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਅਗਰ ਕਿਸੇ ਨੂੰ ਸਾਡੇ ਕੋਈ ਮੁਸ਼ਕਲ ਆ, ਉਹ ਵੀ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੇ, ਅਸੀਂ ਕਿਸੇ ਨੂੰ ਰੋਕਦੇ ਨਹੀਂ ਆ। ਮੈਂ ਇੱਕ ਵਾਰੀ ਫੇਰ ਕਹਿਣਾ ਚਾਹੁੰਦਾ ਵੀ ਸਿੱਖ ਜਿਹੜੇ ਨੇ ਸਾਡੇ ਵੱਡੇ ਭਰਾ ਨੇ, ਸਾਡੇ ਬਹੁਤ ਵਧੀਆ ਉਹਨਾਂ ਦੇ ਨਾਲ ਰਿਲੇਸ਼ਨ ਨੇ। ਹਿੰਦੂ ਭਾਈਚਾਰੇ ਦੇ ਸਾਡੇ ਵੱਡੇ ਭਰਾ ਨੇ, ਇਹ ਮੁਸਲਮਾਨ ਭਾਈਚਾਰੇ ਦਾ ਅਸੀਂ ਆਦਰ ਮਾਨ ਸਤਿਕਾਰ ਕਰਦੇ ਹਾਂ, ਮਗਰ ਕੁਝ ਲੋਕ ਜਿਹੜੇ ਸ਼ਰਾਰਤੀ ਅਨਸਰ, ਜਿਹੜੇ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਜਿਹੜੇ ਬੱਚਿਆਂ ਦੇ ਉੱਪਰ ਜ਼ੁਲਮ ਕਰਦੇ ਨੇ, ਭੈਣਾਂ ਦੇ ਉੱਪਰ ਜ਼ੁਲਮ ਕਰਦੇ ਨੇ, ਮੈਂ ਸਮਝਦਾ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ।
ਐਸਐਸਪੀ ਸਾਹਿਬ ਨੂੰ ਮਿਲੇ ਹੋ, ਕੀ ਆਸ ਦਵਾਇਆ ਉਹਨਾਂ ਨੇ?
ਐਸਐਸਪੀ ਸਾਹਿਬ ਨੇ ਕਿਹਾ ਵੀ ਅਸੀਂ ਸ਼ਾਮ ਤੱਕ ਸਾਰੀ ਜਿਹੜੀ ਇਹ ਪੜਤਾਲ ਕਰਕੇ ਕਿਹੜੇ ਉਹ ਬੰਦੇ ਸੀ, ਉਹਨਾਂ ਨੂੰ ਵੀਡੀਓਜ਼ ਅਸੀਂ ਦੇਤੀਆਂ ਵਾ, ਜਿਹੜੀ ਐਪਲੀਕੇਸ਼ਨ ਦਿੱਤੀ ਹੈ ਉਹਨਾਂ ਜਿਹੜੀਆਂ ਵਾ ਉਹਨਾਂ ਨੂੰ ਫੋਟੋਗ੍ਰਾਫਸ ਦੇਤੀਆਂ ਬੰਦਿਆਂ ਦੀਆਂ, ਵੀਡੀਓ ਵੀ ਦੇਤੀ ਆ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਅਸੀਂ ਜਿਹੜਾ ਉਹਨਾਂ ਤੇ ਪਰਚਾ ਜਿਹੜਾ ਦਰਜ ਕਰ ਦਿਆਂਗੇ।
ਮੇਰਾ ਨਾਮ ਹਮੀਦ ਮਸੀਹ, ਪ੍ਰਧਾਨ ਪੰਜਾਬ ਕ੍ਰਿਸਚਨ ਮੂਵਮੈਂਟ।
ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਅਸੀਂ ਇਸ ਕਰਕੇ ਇੱਥੇ ਆਏ ਹਾਂ ਕਿ ਪਿਛਲੇ 11 ਤਰੀਕ ਨੂੰ ਪਿੰਡ ਜੱਲੋਵਾਲ, ਥਾਣਾ ਸਦਰ, ਜੰਡੂ ਸਿੰਘਾ ਚੌਂਕੀ ਤੇ, ਕਿਹੜੀ ਚੌਂਕੀ ਹੈ?
ਕਾਲਾ ਸੰਘਿਆ।
ਕਾਲਾ ਸੰਘਿਆ ਚੌਂਕੀ ਦੇ ਵਿੱਚ ਤੇ ਉੱਥੇ ਸਾਡਾ ਚਰਚ ਆ, ਜਿੱਥੇ ਸਾਡੇ ਪਾਸਟਰ ਚਰਨਜੀਤ ਵਾਲੀਆ ਜੀ ਉੱਥੇ ਉਸ ਚਰਚ ਦੇ ਇੰਚਾਰਜ ਨੇ। ਤਕਰੀਬਨ ਪਿਛਲੇ ਸੰਡੇ 11 ਤਰੀਕ ਨੂੰ ਤਕਰੀਬਨ 12:30 ਵਜੇ ਦੇ ਕਰੀਬ 10 ਤੋਂ 12 ਨਿਹੰਗ ਜਿਹੜੇ ਸੀ, ਉਹ ਨਿਹੰਗ ਬਾਣੇ ਦੇ ਵਿੱਚ ਉੱਥੇ ਆਏ। ਉਹਨਾਂ ਨੇ ਆਉਂਦੇ ਹੀ ਚਰਚ ਦੇ ਵਿੱਚ ਆਣ ਕੇ ਤੇ ਭੰਨ ਤੋੜ ਸ਼ੁਰੂ ਕਰ ਦਿੱਤੀ। ਸਾਡੇ ਪਾਦਰੀ ਸਾਹਿਬ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਲੋਕਾਂ ਦੇ ਉੱਤੇ ਉਹਨਾਂ ਨੇ ਧੱਕਾ ਮੁੱਕੀ ਸ਼ੁਰੂ ਕਰ ਦਿੱਤੀ ਔਰ ਪ੍ਰਭੂ ਯਿਸੂ ਮਸੀਹ ਬਾਰੇ ਉਹਨਾਂ ਨੇ ਗਲਤ ਸ਼ਬਦਾਵਲੀ ਬੋਲੀ ਔਰ ਸਾਡੇ ਪਾਦਰੀ ਸਾਹਿਬ ਨੂੰ ਵੀ ਉਹਨਾਂ ਨੇ ਕਿਹਾ ਵੀ ਜੇਕਰ ਤੁਸੀਂ ਇੱਥੇ ਧਰਮ ਦਾ ਪ੍ਰਚਾਰ ਕਰੋ ਜਾਂ ਤੁਸੀਂ ਅੱਗੇ ਤਾਂ ਚਰਚ ਲਾਓਗੇ ਤੇ ਤੁਹਾਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਇਹ ਜਿਹੜੇ ਨਿਹੰਗ ਨੇ, ਅਸੀਂ ਉਹਨਾਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਸਟੇਟ ਆ, ਇਹ ਪੰਜਾਬ ਸਟੇਟ ਆ। ਇਸ ਦੇਸ਼ ਦੇ ਵਿੱਚ ਸਾਰਿਆਂ ਨੂੰ ਆਪਣਾ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਤੇ ਉਹਦਾ ਮੰਨਣ ਦੀ ਇਜਾਜ਼ਤ ਹੈਗੀ ਆ।
ਅਸੀਂ ਇੱਥੇ ਸਿੱਖਾਂ ਨੂੰ ਨਹੀਂ ਰੋਕਦੇ, ਉਹ ਵੀ ਸਾਡੇ ਭਰਾ ਨੇ। ਅਸੀਂ ਹੋਰ ਕਿਸੇ ਧਰਮ ਦੇ ਵੀ ਅਸੀਂ ਵਿਰੁੱਧ ਨਹੀਂ ਜਾਂਦੇ, ਸਾਨੂੰ ਵੀ ਆਪਣਾ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਆ। ਇਹ ਜਿਹੜੀ ਉਹਨਾਂ ਨੇ ਕਾਰਵਾਈ ਕੀਤੀ ਆ, ਅਸੀਂ ਉਹਦੀ ਕਠੋਰ ਸ਼ਬਦਾਂ ਦੇ ਵਿੱਚ ਨਿੰਦਾ ਵੀ ਕਰਦੇ ਹਾਂ, ਕਿਉਂਕਿ ਇਹਦੇ ਨਾਲ ਸਾਡੇ ਮਸੀਹ ਭਾਈਚਾਰੇ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਆ। ਅਸੀਂ ਹੁਣ ਐਸਐਸਪੀ ਸਾਹਿਬ ਨੂੰ ਮਿਲੇ ਸੀ, ਉਹਨਾਂ ਨੂੰ ਅਸੀਂ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਆ ਔਰ ਉਹਨਾਂ ਨੇ ਸਾਨੂੰ ਇਸ ਚੀਜ਼ ਦਾ ਆਸ਼ਵਾਸਨ ਦਿੱਤਾ ਕਿ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਅੰਦਰ ਭੇਜਾਂਗੇ। ਇਹੋ ਹੀ ਸਾਡੀ ਮੁੱਖ ਮੰਗ ਹੈਗੀ ਹੈ।
ਮੇਰਾ ਨਾਮ ਪ੍ਰੋਫੇਟ ਚਰਨਪ੍ਰੀਤ ਵਾਲੀਆ ਜੀ।
ਜੀ।
ਮੈਂ ਮੁੱਖ ਪ੍ਰਚਾਰਕ ਹਾਂ ਜੀ ਜੱਲੋਵਾਲ ਚਰਚ ਦੇ ਵਿੱਚ। ਔਰ ਬੀਤੇ ਦਿਨਾਂ ਦੇ ਵਿੱਚ ਜਿੱਦਾਂ ਕਿ ਪ੍ਰਧਾਨ ਯੂਨੀਅਨ ਸਾਹਿਬ ਨੇ ਤੁਹਾਨੂੰ ਬਿਆਨ ਕਰਕੇ ਦੱਸ ਹੀ ਦਿੱਤਾ ਆ, 11 ਤਰੀਕ ਦਿਨ ਐਤਵਾਰ ਦੇ ਦਿਨ ਅਸੀਂ ਸਤਸੰਗ ਲਗਾ ਰਹੇ ਸੀ ਔਰ ਚੱਲਦੀ ਮੀਟਿੰਗ ਦੇ ਵਿੱਚ ਕੁਝ ਨਿਹੰਗ ਸਿੱਖ ਬਾਣੇ ਦੇ ਵਿੱਚ ਸਿੱਖ ਆਏ ਔਰ ਜਿਨ੍ਹਾਂ ਨੇ ਖੁਦਾ ਦੇ ਵਚਨ ਦੀ ਬੇਅਦਬੀ ਕੀਤੀ ਆ ਔਰ ਭੱਦੀ ਸ਼ਬਦਾਵਲੀ ਨੂੰ ਯੂਜ਼ ਕੀਤਾ ਔਰ ਸਾਡੇ ਧਾਰਮਿਕ ਵਿਚਾਰਾਂ ਤੇ ਬਹੁਤ ਜ਼ਿਆਦਾ ਠੇਸ ਪਹੁੰਚੀ ਆ ਔਰ ਡਰਾਇਆ ਧਮਕਾਇਆ ਗਿਆ ਔਰ ਚਰਚ ਬੰਦ ਕਰਨ ਨੂੰ ਉਹਨਾਂ ਨੇ ਸਾਨੂੰ ਕਿਹਾ ਗਿਆ ਜੀ।
ਤੇ ਇਸ ਸਿਲਸਿਲੇ 'ਚ ਤੁਸੀਂ ਹੁਣ ਐਸਐਸਪੀ ਸਾਹਿਬ ਨੂੰ ਮਿਲੇ ਆ, ਕੀ ਕਿਹਾ ਉਹਨਾਂ ਨੇ?
ਐਸਐਸਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ, ਕਹਿੰਦੇ ਜੀ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ ਔਰ ਜੋ ਵੀ ਇਹ ਜਿਨ੍ਹਾਂ ਨੇ ਇਹ ਬੇਅਦਬੀ ਕੀਤੀ ਆ ਜਾਂ ਜਿਨ੍ਹਾਂ ਨੇ ਵੀ ਇਹ ਜਿਹੜੇ ਨਿਹੰਗ ਸਿੱਖ ਬਾਣੇ ਦੇ ਵਿੱਚ ਲੋਕ ਸੀਗੇ, ਉਹਨਾਂ ਦੇ ਉੱਤੇ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ ਔਰ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ, ਉਹਨਾਂ ਤੇ ਜੋ ਧਾਰਾਂ ਬਣਦੀਆਂ ਉਹਨਾਂ ਨੂੰ ਅਸੀਂ ਲਾਗੂ ਕਰਾਂਗੇ।
ਇਹ ਕਿੱਥੇ ਦੇ ਰਹਿਣ ਵਾਲੇ ਸੀਗੇ, ਕੁਝ ਪਤਾ ਲੱਗਾ, ਕਿੰਨੇ ਜਾਣੇ ਸੀਗੇ?
ਦੇਖੋ ਜੀ, ਉਹਨਾਂ ਬਾਰੇ ਸਾਨੂੰ ਹਜੇ ਤੱਕ ਕੁਝ ਵੀ ਪਤਾ ਨਹੀਂ ਹੈ ਵੀ ਉਹ ਕਿੱਥੇ ਦੇ ਰਹਿਣ ਵਾਲੇ ਆ, ਪਰ ਐਸਐਸਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਲਾਇਆ, ਕਹਿੰਦੇ ਜਲਦ ਤੋਂ ਜਲਦ ਅਸੀਂ ਇੱਥੇ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜੀ।